ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਆਪਣੇ ਭੈਣ ਭਰਾ, ਜਿੰਨੇ ਵੀ ਵੱਡੇ ਸਾਰੇ ਆਪਣੀਆਂ ਵੀਡੀਓ ਦੇਖਦੇ ਆ ਨਾ, ਤਾਂ ਉਹਨਾਂ ਲਈ ਆਪਾਂ ਇੱਕ ਚੀਜ਼ ਲੈ ਕੇ ਆ ਰਹੇ ਹਾਂ, ਇੱਕ ਐਕਸਪੈਰੀਮੈਂਟ ਕਰਨ ਲੱਗੇ ਹਾਂ। ਤਾਂ ਸਾਰੇ ਜਾਣੇ ਐਵੇਂ ਹੀ ਤੁਸੀਂ ਬਲੌਗ ਦੇ ਨਾਲ ਬਣੇ ਰਹੋ, ਕਿਉਂਕਿ ਮੈਂ ਨਾ ਬਹੁਤ ਸਾਰੀਆਂ ਵੀਡੀਓ ਦੇਖੀਆਂ ਸੀਗੀਆਂ ਉਸ ਚੀਜ਼ ਲਈ, ਕਹਿੰਦੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਜਿਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਤਿਆਰ ਕਰ ਸਕਦੇ ਹਾਂ ਆਪਾਂ। ਤਾਂ ਉਹੀ ਚੀਜ਼ ਹੈ, ਫਿਰ ਮੈਂ ਤੁਹਾਨੂੰ ਲਾਸਟ 'ਚ ਦੱਸੂੰਗਾ ਕਿ ਕੀ ਕੁਛ ਦੇਖ ਰਿਹਾ ਸੀ ਮੈਂ। ਤਾਂ ਪਹਿਲਾਂ ਮੈਂ ਕਿਹਾ ਆਪਾਂ ਉਹ ਦੱਸਣ ਤੋਂ ਪਹਿਲਾਂ ਕਿਉਂ ਆਪਾਂ ਖੁਦ ਕਿਉਂ ਨਾ ਉਹਦਾ ਪ੍ਰੈਕਟੀਕਲ ਕਰਕੇ ਦੇਖੀਏ। ਆਜੋ ਤੁਹਾਨੂੰ ਮੈਂ ਪ੍ਰੈਕਟੀਕਲ ਕਰਕੇ ਦਿਖਾਉਣਾ, ਦੇਖਦੇ ਹਾਂ ਆਪਾਂ ਵੀ ਉਹ ਸੱਚਮੁੱਚ ਆ ਕਿ ਜਿਹੜਾ ਵੀਡੀਓ 'ਚ ਦਿਖਾਇਆ ਜਾਂਦਾ ਵਾ ਉਹ ਸੱਚਮੁੱਚ ਹੀ ਹੁੰਦਾ ਵਾ ਜਾਂ ਫਿਰ ਵੈਸੇ ਹੀ ਉਹ ਕਰ ਰਹੇ ਆ। ਤੇ ਆਪਾਂ ਖੁਦ ਪ੍ਰੈਕਟੀਕਲ ਕਰਕੇ ਦੇਖਦੇ ਹਾਂ। ਅੱਜ ਤੁਹਾਨੂੰ ਮੈਂ ਦਿਖਾਉਣਾ, ਉੱਪਰ ਆਇਓ। ਧੁੱਪ ਤਾਂ ਵੈਸੇ ਗਰਮੀ ਕਹਿਣਾ ਸੀਗਾ, ਧੁੱਪ ਵੀ ਬਹੁਤ ਆ ਤੇ ਗਰਮੀ ਤਾਂ ਫਿਰ ਤੁਹਾਨੂੰ ਪਤਾ ਹੀ ਆ। ਅੱਜ ਦਾ ਜਿਹੜਾ ਤੁਹਾਨੂੰ ਇਹ ਦੱਸ ਦਿੰਦਾ, ਜਿਹੜਾ ਅੱਜ ਦਾ ਉਹ ਆ ਆਪਣਾ ਕੀ ਕਹਿੰਦੇ ਹੁੰਦੇ ਆ ਟੈਂਪਰੇਚਰ ਹੈ ਨਾ, ਉਹ ਅੱਜ ਚੁਤਾਲੀ ਪੁਆਇੰਟ ਕੁਛ ਚੱਲ ਰਿਹਾ ਵਾ। ਜਿਹੜਾ ਅੱਜ ਦਾ ਵਾ ਟੈਂਪਰੇਚਰ ਗਰਮੀ ਦਾ ਤਾਂ ਬਹੁਤ ਜ਼ਿਆਦਾ। ਤੁਸੀਂ ਦੇਖੋ ਪਹਿਲਾਂ ਤਾਂ ਧੁੱਪ ਦੇਖੋ ਕਿੰਨੀ ਹੈ। ਤਾਂ ਤੁਸੀਂ ਪ੍ਰੈਕਟੀਕਲ ਮੈਂ ਤੁਹਾਨੂੰ ਦੱਸ ਦਿੰਦਾ, ਜਾਂ ਤਾਂ ਫਿਰ ਆਪਾਂ ਦੇਖੋ ਇੱਕ ਆਹ ਚੀਜ਼ ਪਈ ਹੋਈ ਆ, ਤਾਂ ਇਹਦੇ ਤੇ ਰੱਖ ਕੇ ਤੁਹਾਨੂੰ ਕਰਕੇ ਦਿਖਾ ਸਕਦੇ ਹਾਂ, ਠੀਕ ਆ। ਜਾਂ ਫਿਰ ਆ ਨੀਚੇ ਵੀ ਆਪਾਂ ਕਰ ਸਕਦੇ ਹਾਂ, ਇੱਥੇ ਸਾਰੇ ਜ਼ਮੀਨ ਤੇ ਬਹੁਤ ਸਾਫ਼ ਆ ਵੈਸੇ, ਪਰ ਮੇਰਾ ਇਹ ਕਹਿ ਮੰਨਣਾ ਕਿ ਆਪਾਂ ਇਹਦੇ ਤੇ ਕਰਕੇ ਦੇਖੀਏ ਐਕਸਪੈਰੀਮੈਂਟ, ਤੇ ਆਪਾਂ ਦੇਖਦੇ ਹਾਂ ਵੀ ਉਹ ਐਕਸਪੈਰੀਮੈਂਟ ਕਿੰਨਾ ਕੁ ਆਪਣਾ ਉਹ ਸਕਸੈਸਫੁਲ ਹੁੰਦਾ ਵਾ। ਕਿਉਂਕਿ ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਸੀਗੀਆਂ ਕਿ ਬਹੁਤ ਸਾਰੇ ਕੁਛ ਆਮਲੇਟ ਬਣਾਈ ਜਾਂਦੇ ਆ, ਕੋਈ ਪੌਪਕੌਰਨ ਆਇਲ ਧੁੱਪੇ ਰੱਖ ਕੇ ਇੰਨੇ ਟੈਂਪਰੇਚਰ 'ਚ ਕਿ ਆਇਲ ਬਹੁਤ ਜ਼ਿਆਦਾ ਗਰਮ ਹੋ ਜਾਂਦਾ। ਤਾਂ ਆਜੋ ਤੁਹਾਨੂੰ ਵੀ ਆਪਾਂ ਦਿਖਾਉਣੇ ਆ। ਆਪਾਂ ਵੀ ਆਹ ਲੈ ਲਿਆ ਇੱਕ ਆਂਡਾ ਤੇ ਆਹ ਲੈ ਲਏ ਨਾਲ ਹਥਿਆਰ, ਤੇ ਆਪਾਂ ਐਕਸਪੈਰੀਮੈਂਟ ਕਰਕੇ ਦਿਖਾਉਣੇ, ਦੇਖਦੇ ਆ ਵੀ ਵਾਕਈ ਕਿੰਨਾ ਹੁੰਦਾ ਵਾ। ਉਹ ਆਂਡਾ ਟੁੱਟ ਗਿਆ ਵਾ। ਲਓ ਜੀ ਆਂਡਾ, ਹੁਣ ਆਪਾਂ ਦੇਖਦੇ ਹਾਂ ਵੀ ਇਹ ਵਾਕਈ ਉਹ ਬਣ ਪਾਉਂਦਾ ਜਾਂ ਨਹੀਂ ਬਣ ਪਾਉਂਦਾ।
ਆਪਾਂ ਇਹਨੂੰ ਥੋੜਾ ਟਾਈਮ ਦਿੰਨੇ ਆ ਵੀ ਦੇਖਦੇ ਆ ਇਹ ਕੁਝ ਤਿਆਰ ਹੋ ਵੀ ਰਿਹਾ ਕਿ ਨਹੀਂ ਹੋ ਰਿਹਾ ਹੈਗਾ। ਉਸ ਤੋਂ ਬਾਅਦ ਤੁਹਾਨੂੰ ਦੁਬਾਰਾ ਚੈੱਕ ਕਰਵਾਵਾਂਗੇ।
ਹਾਂਜੀ, ਆਪਾਂ ਜਿਹੜਾ ਉਹ ਆਂਡਾ ਆਪਾਂ ਪਾਇਆ ਸੀ, ਆਪਾਂ ਹੁਣ ਚੈੱਕ ਕਰਦੇ ਹਾਂ। ਕਮ ਸੇ ਕਮ ਉਹਨੂੰ ਪੰਦਰਾਂ ਮਿੰਟ ਹੋ ਗਏ ਪਾਏ ਹੋਏ ਨੂੰ, ਤੇ ਆਪਾਂ ਹੁਣ ਦਿਖਾਉਣੇ ਤੁਹਾਨੂੰ ਕੀ ਬਣ ਚੁੱਕਿਆ ਇਹਦਾ।
ਦੇਖੋ, ਇਹਨੂੰ ਕਮ ਸੇ ਕਮ ਪੰਦਰਾਂ ਮਿੰਟ ਹੋ ਗਏ। ਵੈਸੇ ਕੁਛ ਹੱਦ ਤੱਕ ਯਾਰ ਦੇਖੋ ਅੰਡੇ ਦਾ ਇਹਨੇ ਕੀ ਹਾਲ ਕਰਤਾ, ਇੰਨੀ ਜ਼ਿਆਦਾ ਗਰਮੀ ਆ। ਦੇਖੋ ਇਧਰ
ਉਹ ਤਾਂ ਵੈਸੇ ਸਾਰਾ ਹਨਾ
ਹੁਣ ਤਾਂ ਵੈਸੇ ਸਾਰਾ ਉਹ ਬਣ ਚੁੱਕਿਆ ਵਾ, ਦੇਖੋ ਕਿੰਨਾ ਉਹ ਕਰ ਚੁੱਕਿਆ ਅੰਡੇ ਦਾ, ਦੇਖੋ ਕੀ ਹਾਲ ਹੋ ਰੱਖਿਆ, ਸਾਰਾ ਚੰਗੀ ਤਰ੍ਹਾਂ ਉਹ ਕਰਤਾ ਇਹਨੇ।
ਰਹਿ ਜੇ ਹੁੰਦਾ ਪਿਆ। ਆਹ ਸਾਰਾ ਭੋਰ ਬਣਾਤਾ।
ਦੇਖੋ ਕਿੰਨੇ ਤਰ੍ਹਾਂ ਜਲਾਤਾ ਅੰਡਾ ਸਾਰਾ, ਦੇਖੋ ਕਿਵੇਂ ਹੋ ਚੁੱਕਿਆ ਵਾ ਸਾਰਾ। ਲਓ ਦੇਖੋ, ਤਾਂ ਕੁਛ ਹੱਦ ਤੱਕ ਦੇਖਦੇ ਆ ਕਿ ਵੀ ਸਹੀ ਆ ਵੀਡੀਓ। ਦੇਖੋ ਕਿਵੇਂ ਪੂਰਾ ਲਓ ਉਹ ਬਣ ਚੁੱਕਿਆ ਵਾ ਆਮਲੇਟ ਨੂੰ, ਆਮਲੇਟ ਹੀ ਆ ਦੇਖੋ।
ਪਰ ਇਹ ਪੂਰੀ ਚਲੋ ਪ੍ਰੋਪਰ ਨਹੀਂ ਤਿਆਰ ਹੋਏਗੀ, ਪਰ ਇਹ ਸਾਰਾ
ਪਰ ਇੱਕ ਚੀਜ਼ ਹੈਗੀ ਆ ਕਿ ਦੇਖੋ ਤੁਸੀਂ ਅੰਡੇ ਦਾ ਕੀ ਹਾਲ ਕਰਤਾ, ਇੰਨੀ ਜ਼ਿਆਦਾ ਗਰਮੀ ਆ। ਦੇਖੋ ਇਹ ਸਹੀ ਆ, ਮੀਨਸ ਕਿ ਆ ਲੇਅਰ ਜੀ ਬਣ ਗਈ ਆ ਆਮਲੇਟ ਨੂੰ ਪੂਰੀ ਵਧੀਆ, ਪਰ ਖਾ ਨਹੀਂ ਸਕਦੇ ਆਪਾਂ ਇਹਨੂੰ।
ਹਾਂ,
ਦੇਖੋ ਪੂਰਾ ਮੀਨਸ ਕਿ ਦੇਖੋ ਇਹ ਸਾਰਾ ਇਹ ਚੀਜ਼ ਬਣ ਗਈ ਆ, ਦੇਖੋ ਸਾਰੀ, ਦੇਖੋ ਇੰਨੇ ਜ਼ਿਆਦਾ, ਦੇਖੋ ਕਮ ਸੇ ਕਮ ਹਾਈ ਟੈਂਪਰੇਚਰ ਚੱਲਦਾ ਪਿਆ ਪੰਤਾਲੀ ਡਿਗਰੀ,
ਹਾਈ ਟੈਂਪਰੇਚਰ ਚੱਲਦਾ ਪਿਆ, ਬਹੁਤ ਹੁੰਦਾ ਇਹ ਵੀ।
ਬਹੁਤ ਹੁੰਦਾ। ਤੁਸੀਂ ਇਹ ਦੇਖੋ ਕੀ ਹਾਲ ਕਰਤਾ। ਤਾਂ ਬਈ ਆਪਾਂ ਇਹ ਐਕਸਪੈਰੀਮੈਂਟ ਇਸ ਕਰਕੇ ਕੀਤਾ ਕਿ ਜਿਵੇਂ ਬਹੁਤ ਸਾਰੀ ਵੀਡੀਓਜ਼ ਦਿਖਾ ਰਹੇ ਕਿ ਆਮਲੇਟ ਬਣ ਜਾਂਦਾ, ਪਰ ਉਹਨਾਂ ਨਹੀਂ ਬਣਦਾ ਗਾ, ਪਰ ਉਹ ਥੋੜ੍ਹਾ ਬਹੁਤ ਸਾਰੀਆਂ ਵੀਡੀਓ ਫੇਕ ਆ। ਪਰ ਇੱਕ ਚੀਜ਼ ਆਪਾਂ ਚੈੱਕ ਕਰ ਲਈ ਹੈ ਕਿ ਗਰਮੀ ਬਹੁਤ ਜ਼ਿਆਦਾ, ਕਿ ਜਿਹੜੇ ਹਿਸਾਬ ਨਾਲ ਆਪਾਂ ਟੈਂਪਰੇਚਰ ਇੰਨਾ ਜ਼ਿਆਦਾ ਵਾ ਕਿ ਤੁਸੀਂ ਅੰਡੇ ਦਾ ਦੇਖ ਲਓ ਕਿ ਇੰਨਾ ਬੁਰਾ ਹਾਲ ਹੋ ਗਿਆ, ਬਿਲਕੁਲ ਸੁਕਾ ਦਿੱਤਾ ਗਿਆ ਵਾ, ਹਨਾ।
ਹਾਂ, ਟੈਂਪਰੇਚਰ ਦੇ ਨਾਲ ਜਾਣੀ ਕਿ ਹਾਂ,
ਤਾਂ ਇਹ ਚੀਜ਼ਾਂ ਆਪਾਂ ਨੂੰ ਕਲੀਅਰ ਹੋ ਚੁੱਕੀਆਂ ਕਿ ਉਹ ਜਿੰਨੀਆਂ ਵੀ ਵੀਡੀਓਜ਼ ਬਣਾ ਰਹੇ ਉਹ ਫੇਕ ਬਣਾ ਰਹੇ ਆ। ਤਾਂ ਆਪਾਂ ਤੁਹਾਨੂੰ ਬਿਲਕੁਲ
ਕਿਉਂਕਿ ਇਦਾਂ ਹੋ ਸਕਦਾ ਵੀ ਆਪਾਂ ਨਾ ਕਈ ਵਾਰੀ ਪਹਿਲਾਂ ਤੋਂ ਇਹਨੇ ਉਹ ਚੀਜ਼ ਅੱਧੀ ਥੋੜੀ ਬਹੁਤੀ ਤਿਆਰ ਕੀਤੀ ਹੋ ਸਕਦੀ ਹੋਵੇ।
ਹਾਂ, ਕਿਉਂਕਿ ਉਹ ਪਹਿਲਾਂ ਹੀ ਕੁਛ ਚੀਜ਼ ਤਿਆਰ ਕਰਕੇ ਰੱਖਦੇ, ਤਾਂ ਕਰਕੇ ਉਹ ਵਧੀਆ ਤੁਹਾਨੂੰ ਕਹਿ ਦਿੰਦੇ ਕਿ ਆਮਲੇਟ ਬਣ ਗਿਆ ਚਲੋ, ਪਰ ਆਪਾਂ ਬਿਲਕੁਲ ਰੀਅਲ ਦਿਖਾਇਆ ਤੁਹਾਨੂੰ, ਕੋਈ ਐਦਾਂ ਦਾ ਕੁਛ ਨਹੀਂ ਹੁੰਦਾ ਹੈਗਾ।
ਹਾਂ ਹਾਂ, ਜਿੰਨੀ ਕੁ ਚੀਜ਼ ਬਣੀ ਆ।
ਤਾਂ ਬਟ ਇੰਨੀ ਚੀਜ਼ ਹੈਗੀ ਆ ਕਿ ਗਰਮੀ ਬਹੁਤ ਆ, ਗਰਮੀ ਜ਼ਿਆਦਾ ਹੋਣ ਦੇ ਵਜ੍ਹਾ ਦੇ ਨਾਲ ਅੰਡੇ ਦਾ ਪੂਰਾ ਬੁਰਾ ਹਾਲ ਹੋ ਗਿਆ ਸੀਗਾ ਜਿਹੜਾ ਆਪਾਂ ਅੰਡਾ ਪਾਇਆ ਸੀਗਾ।
ਹਾਂ।
ਬਾਕੀ ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਤੱਕ ਇਹ ਪਹੁੰਚੇ। ਤਾਂ ਬਾਕੀ ਦੂਸਰੀ ਗੱਲ ਇਹ ਹੈ ਕਿ ਸਾਰੇ ਆਪਦੇ ਘਰੇ ਘਰੇ ਰਹੋ ਕਿ ਬਾਹਰ ਗਰਮੀ ਬਹੁਤ ਜ਼ਿਆਦਾ ਹੈ ਜੀ। ਬਾਕੀ ਤੁਸੀਂ ਆਂਡੇ ਦਾ ਹਾਲ ਦੇਖ ਹੀ ਲਿਆ, ਠੀਕ ਹੈ। ਓਕੇ, ਬਾਏ ਬਾਏ ਸਾਰਿਆਂ ਨੂੰ।